ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਸੰਘਰੇੜੀ। ਤੇ ਦੋਸਤੋ, ਤੁਸੀਂ ਵੀ ਸ਼ਾਇਦ ਗੱਲ ਸੁਣ ਲਈ ਹੋਵੇਗੀ ਅਮਰੀਕਾ ਦੀ, ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰ ਰਹੇ ਹਾਂ। ਅਮਰੀਕਾ ਦੇ ਸਕੂਲ ਦੇ ਵਿੱਚ ਇੱਕ ਸਕੂਲ ਆ ਉੱਥੇ, ਤੇ ਉਹਦੇ ਵਿੱਚ ਮਤਲਬ ਜਿੱਦਾਂ ਇੱਕ ਸਟੂਡੈਂਟ ਪੜ੍ਹਦੇ ਆ, ਟੀਨੇਜਰ ਹੈ ਨਾ, ਕੋਈ 15-16 ਸਾਲ ਦੇ ਜਵਾਕ, ਤੇ ਉੱਥੇ ਇੱਕ ਮੁੰਡਾ ਪੜ੍ਹਦਾ ਸੀ। ਤੇ ਉਹ ਜਦੋਂ ਡਰਾਇੰਗ ਕਰਦਾ ਸੀ, ਜਦੋਂ ਵੀ ਕਦੇ ਉਹਨਾਂ ਦਾ ਕੋਈ ਡਰਾਇੰਗ ਦਾ ਕੋਈ ਹੁੰਦਾ ਪੀਰੀਅਡ, ਜਦੋਂ ਡਰਾਇੰਗ ਬਣਾਉਂਦਾ ਸੀ ਨਾ, ਤਾਂ ਉਹ ਵਾਇਲੈਂਸ ਵਾਲੀਆਂ ਚੀਜ਼ਾਂ ਬਣਾਉਂਦਾ ਸੀ, ਜਿੱਦਾਂ ਮਤਲਬ ਕੋਈ ਬੰਦੂਕ ਦੀ ਕੋਈ ਮਤਲਬ ਕਾਰਟੂਨ ਬਣਾ ਤਾ ਜਾਂ ਕੋਈ ਰਫਲ ਦਾ ਬਣਾ ਤਾ ਜਾਂ ਚਾਕੂ ਦਾ ਬਣਾ ਤਾ, ਅਤੇ ਇੱਦਾਂ ਦੀਆਂ ਮਤਲਬ ਉਹ ਪੇਂਟਿੰਗਾਂ ਜਾਂ ਡਰਾਇੰਗ ਉਹ ਕਰਦਾ ਸੀਗਾ ਆਪਣੇ ਸਕੂਲ ਦੇ ਵਿੱਚ। ਅਤੇ ਉਹਦੇ ਟੀਚਰਾਂ ਨੂੰ ਜਦੋਂ ਪਤਾ ਲੱਗਿਆ ਤਾਂ ਉਹਦੇ ਟੀਚਰ ਨੇ, ਜਿਹੜਾ ਉਹਦਾ ਟੀਚਰ ਸੀ ਕਲਾਸ ਦਾ, ਉਹਨੇ ਇੱਕ ਵਾਰ ਮਤਲਬ ਪਹਿਲਾਂ ਤਾਂ ਲੈਟਰ ਪਾਇਆ ਹੈ ਨਾ ਉਹਦੇ ਪੇਰੈਂਟਸ ਨੂੰ ਵੀ ਤੁਹਾਡਾ ਜਿਹੜਾ ਬੱਚਾ ਗਾ ਉਹ ਸਹੀ ਨਹੀਂ ਲੱਗਦਾ, ਨੋਰਮਲ ਨਹੀਂ ਲੱਗਦਾ, ਅਤੇ ਉਹਦੇ ਦਿਮਾਗ ਦੇ ਵਿੱਚ ਕੁਛ ਅਲੱਗ ਤਰ੍ਹਾਂ ਦੀਆਂ ਹੋਰ ਚੀਜ਼ਾਂ ਚੱਲਦੀਆਂ ਨੇ, ਅਤੇ ਵੀ ਉਹ ਮੈਂਟਲੀ ਵੀਕ ਹੈਗਾ ਹੈ ਨਾ, ਅਤੇ ਇਸ ਲਈ ਤੁਸੀਂ ਉਹਦਾ ਧਿਆਨ ਕਰੋ, ਸਾਡੇ ਨਾਲ ਤੁਸੀਂ ਆ ਕੇ ਮੀਟਿੰਗ ਕਰੋ, ਆਪਾਂ ਉਹਦਾ ਕੋਈ ਸੋਲਿਊਸ਼ਨ ਕੱਢੀਏ। ਹੁਣ ਤੁਹਾਨੂੰ ਪਤਾ ਬਾਹਰਲੇ ਦੇਸ਼ਾਂ ਦੇ ਵਿੱਚ ਮਾਂ ਬਾਪ ਬਿਜ਼ੀ ਹੁੰਦੇ ਆ ਅਤੇ ਉਹਨਾਂ ਕੋਲ ਪਤਾ ਨਹੀਂ ਟਾਈਮ ਨਹੀਂ ਨਿਕਲਿਆ ਜਾਂ ਉਹ ਕਿੱਦਾਂ ਵੀ ਆ, ਉਹ ਗਏ ਨਹੀਂ ਹੈਗੇ ਸਕੂਲ। ਉਸ ਤੋਂ ਬਾਅਦ ਉਹਨਾਂ ਨੇ ਡਾਇਰੈਕਟ ਫੋਨ ਕੀਤਾ ਅਤੇ ਫੋਨ ਦੇ ਉੱਤੇ ਵੀ ਉਹਨਾਂ ਨੇ ਟਾਲਾ ਜਿਹਾ ਵੱਟਿਆ ਮਾਂ ਬਾਪ ਨੇ, ਅਤੇ ਉਹ ਕਹਿੰਦੇ ਵੀ ਅਸੀਂ ਕੋਈ ਨਾ, ਵੀ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਵਿਜ਼ਿਟ ਕਰਦੇ ਹਾਂ, ਵੀ ਕੋਈ ਚੱਕਰ ਨਹੀਂ। ਪਰ ਦਿਨ ਲੰਘਦੇ ਗਏ ਜੀ, ਮਤਲਬ ਜਦੋਂ ਕੁਝ ਕੁ ਮਹੀਨੇ ਲੰਘੇ ਤਾਂ ਉਹਦਾ ਕੁਦਰਤੀ ਬਰਥਡੇ ਆ ਗਿਆ ਉਹ ਮੁੰਡੇ ਦਾ। ਜਦੋਂ ਉਹਦਾ ਬਰਥਡੇ ਆਇਆ ਤਾਂ ਉਹਦੇ ਪਾਪਾ ਕੋਲ ਇੱਕ ਰਾਈਫਲ ਸੀਗੀ, ਅਤੇ ਉਹ ਕਹਿੰਦਾ ਪਾਪਾ, ਉਹਦੇ ਪਿਓ ਨੇ ਪੁੱਛਿਆ ਵੀ ਤੈਨੂੰ ਕੀ ਗਿਫਟ ਚਾਹੀਦਾ, ਅਤੇ ਉਹ ਕਹਿੰਦਾ ਪਾਪਾ ਕੁਛ ਨਹੀਂ, ਕਹਿੰਦਾ ਮੈਂ ਅੱਜ ਆਹ ਤੁਹਾਡੀ ਗੰਨ ਦੇਖ ਲਾਂ ਚਲਾ ਕੇ, ਫਾਇਰ ਕਰਕੇ ਦੇਖ ਲਾਂ। ਅਤੇ ਉਹ ਕਹਿੰਦਾ ਕੋਈ ਨਾ। ਉਹ ਬਾਹਰ ਲੈ ਗਿਆ ਅਤੇ ਉਹ ਕੁਦਰਤੀ ਪਾਪਾ ਕਿਸੇ ਕੰਮ 'ਚ ਉਹਦੇ ਬਿਜ਼ੀ ਹੋ ਗਏ, ਅਤੇ ਉਹ ਬੱਚਾ ਸੀ ਜਿਹੜਾ ਉਹ ਸਕੂਲ ਲੈ ਗਿਆ ਗੰਨ। ਸਕੂਲ ਜਾ ਕੇ ਉਹਨੇ ਗੋਲੀ ਚਲਾਤੀ, ਫਾਇਰਿੰਗ ਕਰਤੀ, ਅਤੇ ਉੱਥੇ 4 ਸਟੂਡੈਂਟ ਨੇ ਜਿਹੜੇ ਉਹ ਮੌਕੇ 'ਤੇ ਉਹਨਾਂ ਦੀ ਡੈਥ ਹੋ ਗਈ। ਅਤੇ ਰੌਲਾ ਪੈ ਗਿਆ ਸਾਰੇ ਹੈ ਨਾ, ਅਤੇ ਉਹਨੂੰ ਫੜ ਕੇ ਲੈ ਗਈ ਪੁਲਿਸ ਮੁੰਡੇ ਨੂੰ। ਅਤੇ ਜਦੋਂ ਮਾਂ ਬਾਪ ਕੋਲ ਪੁਲਿਸ ਪਹੁੰਚੀ ਤਾਂ ਉਹਨਾਂ ਨੂੰ ਵੀ ਫੜ ਕੇ ਲੈ ਗਈ, ਅਤੇ ਮੁੰਡੇ ਨੂੰ ਤਾਂ ਜਿਹੜੀ ਸਜ਼ਾ ਦੋਸਤੋ ਹੋਈ ਏ ਹੋਈ, ਅਤੇ ਉਹਦੇ ਮਾਂ ਬਾਪ ਨੂੰ ਵੀ 10-10 ਸਾਲ ਦੀ ਸਜ਼ਾ ਹੋ ਗਈ। ਤੁਸੀਂ ਦੇਖੋ ਵੀ ਜਿਹੜੀ ਅਸਲ ਪ੍ਰੋਪਰਟੀ ਆ ਉਹ ਤੁਹਾਡੇ ਬੱਚੇ ਨੇ, ਖਾਸ ਕਰ ਬਾਹਰਲੀਆਂ ਕੰਟਰੀਆਂ ਦੇ ਵਿੱਚ, ਅਤੇ ਬੱਚਿਆਂ ਨੂੰ ਇੰਨਾ ਟਾਈਮ ਨਹੀਂ ਦਿੰਦੇ ਮਤਲਬ ਲੋਕ, ਖਾਸ ਕਰ ਆਪਣੇ ਪੰਜਾਬੀ, ਮਤਲਬ ਕੰਮ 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 ਹੈ ਨਾ। ਕੰਮ ਜ਼ਰੂਰੀ ਆ, ਪਰ ਉਸ ਤੋਂ ਵੀ ਜ਼ਰੂਰੀ ਆ ਆਪਣੇ ਬੱਚਿਆਂ ਦਾ ਖਿਆਲ ਰੱਖਣਾ, ਉਹਨਾਂ ਦੀ ਸੰਗਤ, ਉਹਨਾਂ ਨੂੰ ਦੋਸਤ ਬਣਾਉਣਾ, ਉਹਨਾਂ ਨੂੰ ਸਮਝਣਾ ਵੀ ਉਹ ਕਿਹੋ ਜਿਹੇ ਹਾਲਾਤਾਂ 'ਚੋਂ ਜਾਂ ਉਹਨਾਂ ਦੇ ਦਿਮਾਗ 'ਚ ਅੱਜ ਕੱਲ੍ਹ ਕੀ ਚੱਲ ਰਿਹਾ ਹੈ ਨਾ। ਅਤੇ ਜੇ ਉਹ ਮਾਂ ਬਾਪ ਟੀਚਰ ਦੀ ਗੱਲ ਸੁਣ ਲੈਂਦੇ ਜਾਂ ਟੀਚਰ ਤੋਂ ਪਹਿਲਾਂ ਹੀ ਆਪਣੇ ਬੱਚਿਆਂ ਬਾਰੇ ਉਹ ਟਾਈਮ ਕੱਢਦੇ, ਤਾਂ ਬੱਚੇ ਇਹੋ ਜਿਹੀ ਸੰਗਤ ਜਾਂ ਇਹੋ ਜਿਹੇ ਖਿਆਲਾਂ 'ਚ ਉਹਨੇ ਪੈਣਾ ਹੀ ਨਹੀਂ ਸੀ ਬੱਚੇ ਨੇ।
ਅਤੇ ਪਰ ਉਹ ਜਿਹੜੇ ਮਾਂ ਬਾਪ ਸੀ, ਉਹਨਾਂ ਨੇ ਨਾ ਆਪ ਇਹ ਗੱਲ ਗੌਲੀ ਅਤੇ ਨਾ ਹੀ ਉਹਨਾਂ ਨੇ ਟੀਚਰਾਂ ਦੀ ਲੈਟਰ ਦਾ ਕੁਛ ਰਿਸਪੋਂਸ ਦਿੱਤਾ ਅਤੇ ਨਾ ਹੀ ਫੋਨ ਦਾ ਕੋਈ ਦਿੱਤਾ। ਆਖਰ ਨੂੰ ਦੋਸਤੋ, ਸਾਰਾ ਜਿਹੜਾ ਘਰ ਹੈਗਾ ਉਹਨਾਂ ਦਾ, ਉਹ ਬਰਬਾਦ ਹੋ ਗਿਆ, ਹੈ ਨਾ। ਅਤੇ ਹੁਣ ਬੱਚਾ ਵੀ ਜਿਹੜਾ ਉਹ ਜੇਲ੍ਹ ਦੇ ਵਿੱਚ ਆ ਅਤੇ ਮਾਂ ਪਿਓ ਵੀ ਜੇਲ੍ਹ ਦੇ ਵਿੱਚ ਆ। ਖਿਆਲ ਰੱਖਿਆ ਕਰੋ ਆਪਣੇ ਜਵਾਕਾਂ ਦਾ। Thank you.